ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿੰਨਾ ਵੀ ਰਹਿੰਦੀਆਂ ਸਹੇਲੀਆਂ ਕੈਨੇਡਾ ਵਾਲਿਆਂ ਨਾਲ ਵੀ ਰਾस्ते ਇੱਕ ਗਾਣਾ ਸੁਖਵੀਰ ਦਾ ਲਿਖਿਆ ਹੋਇਆ ਹਾਂਜੀ ਹੋਇਆ ਤਾਂ ਖੁੱਲ ਗਏ ਅੱਜ ਸਾਰਿਆਂ ਅਸੀਂ ਦਿਲ ਵਾਲੇ ਜੂਫਰੇਮ ਜੜੀਆਂ ਓਏ ਮੇਰੀ ਸਾਦਗੀ ਸੱਚੰਤਰੀ ਦੇ ਮੁਖਤੇ 10 12 ਦੀ ਜਮਾਤਾਂ ਜਿਹਦੇ ਨਾਲ ਪੜੀਆਂ ਉਹ ਵੀ ਮੇਰੇ ਲਈ ਜਨਦੀ 11 ਵਜੇ ਉੱਠ ਕੇ ਤਿਆਰੀ ਕਰਦਾ ਉਹ ਚੰਦਰੀ ਵਾਲੇ ਤ ਪਹੁੰਚ ਗਈ ਇੱਥੇ ਮੈਂ ਸੁਪਨੇ 'ਚ ਰਹਿ ਗਿਆ ਸਟਾਰ ਬਣਦਾ ਉਹ ਚੰਦਰੀ ਵਾਲੇ ਤ ਪਹੁੰਚ ਗਈ ਇੱਥੇ ਮੈਂ ਸੁਪਨੇ 'ਚ ਰਹਿ ਗਿਆ ਸਟਾਰ ਬਣਦਾ ਉਹ ਜਿਹੜੀ ਮੈਂ ਆਪ ਤੇ ਉੱਤੇ ਮੇਰੇ ਮਾਰੇ ਹੋਗੇ ਸੀ ਤੇ ਮੈਂ ਮੀਰਾ ਤਾ ਨੂੰ ਸੀ ਉਹਦੇ ਮਾਰਾ ਠਰਦਾ ਉਹ ਚੰਦਰੀ ਬਨਤ ਪਹੁੰਚ ਗਈ ਤੇ ਮੈਂ ਸੁਪਨੇ 'ਚ ਰਹਿ ਗਿਆ ਸਟਾਰ ਬਣਦਾ ਹੋਏ ਉਹਨੇ ਪੇਜਿਆ ਸਨੇਹਾ ਬਾਈ ਬਰਾੜ ਤੋਂ ਮਿਲਣ ਗਿਆ ਮੈਂ ਚਹੀਂ ਚਹੀਂ ਸੀ ਜਦੋਂ ਹੱਥੀਓਂ ਦੇ ਪਾਸ ਬੁੱਟ ਦੇਖਿਆ ਮੈਨੂੰ ਲੱਗਿਆ ਬੀਪੀ ਕੇ ਮੋਟਰ ਤੇਰੇ ਹਾਂ ਖੜਦਾ ਉਹ ਜੰਦਰੀ ਬਣ ਕੇ ਪਹੁੰਚ ਗਈ ਤੇ ਮੈਂ ਸੁਪਨੇ ਤੇ ਰਾ ਗਿਆ ਸਟਾਰ ਬਣਦਾ ਤੱਕ ਯੂ ਲਵ ਯੂ